ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ 2016 ਤੋਂ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਮੰਗ ਕੀਤੀ ਜਾ ਰਹੀ ਹੈ, ਜਿਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਕਈ ਮੀਟਿੰਗਾਂ ਹੋਈਆਂ ਸਾਂਝੇ ਫਰੰਟ ਦੀਆਂ। ਮੁੱਖ ਮੰਗ ਇਹ ਸੀ ਕਿ 2016 ਤੋਂ ਜੋ ਕਿ ਲੱਖਾਂ ਰੁਪਏ ਬਣਦਾ ਮੁਲਾਜ਼ਮਾਂ ਦਾ ਏਰੀਅਰ ਉਹ ਦਿੱਤਾ ਜਾਵੇ, ਪਰ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਹੀਂ ਹੋਇਆ, ਜਿਸ ਕਰਕੇ ਮੁਲਾਜ਼ਮਾਂ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰਨਾ ਪਿਆ, ਜੋ ਕਿ ਕਈ ਪਟੀਸ਼ਨਾਂ ਪਾਈਆਂ ਗਈਆਂ। 29 ਨਵੰਬਰ ਨੂੰ ਵੀ ਤਰੀਕ ਸੀ, ਉਸ ਤੋਂ ਬਾਅਦ 4 ਦਸੰਬਰ ਦੀ ਸੀ ਤਰੀਕ ਸੀ, ਪੰਜਾਬ ਦਾ ਨੁਮਾਇੰਦਾ ਸਾਨੂੰ ਲੈ ਜਾਓ, ਕਹਿੰਦਾ ਸਾਨੂੰ ਕੁਝ ਸਮਾਂ ਦਿਓ। ਪਰ ਹੁਣ ਆਉਣ ਵਾਲੀ 18 ਦਸੰਬਰ ਨੂੰ ਪੰਜਾਬ ਦੇ ਮੁਲਾਜ਼ਮਾਂ ਦੇ ਏਰੀਅਰ ਸੰਬੰਧੀ, ਜੋ ਕਿ ਲਗਭਗ 14 ਕਰੋੜ ਰੁਪਏ ਬਣਦਾ ਹੈ, ਫੈਸਲਾ ਕੀਤਾ ਜਾ ਸਕਦਾ ਹੈ ਜੀ, ਆਸ ਕੀਤੀ ਜਾ ਸਕਦੀ ਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ। ਦੂਜੇ ਪਾਸੇ ਕੰਪਿਊਟਰ ਅਧਿਆਪਕਾਂ ਵੱਲੋਂ ਪੱਕਾ ਮੋਰਚਾ ਲਾ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਸਾਹਮਣੇ, ਕਿਉਂਕਿ ਕੰਪਿਊਟਰ ਅਧਿਆਪਕਾਂ ਵੱਲੋਂ ਪਹਿਲਾਂ ਜੋ ਡੀਸੀ ਆਫਿਸ ਹੈ ਉਹਦੇ ਸਾਹਮਣੇ ਬਾਹਰ 105 ਦਿਨ ਤੋਂ ਭੁੱਖ ਹੜਤਾਲ ਰੱਖੀ ਗਈ ਸੀ, ਪਰ ਸਰਕਾਰ ਨੇ ਜਦੋਂ ਗੱਲ ਨਹੀਂ ਸੁਣੀ, ਫਿਰ ਮਜਬੂਰ ਹੋ ਕੇ ਮੁੱਖ ਮੰਤਰੀ ਕੋਠੀ ਦੀ ਰਿਹਾਇਸ਼ ਹੈ ਜੋ ਸਾਹਮਣੇ ਪੱਕਾ ਮੋਰਚਾ ਲਾਇਆ ਗਿਆ, ਪਰ ਪ੍ਰਸ਼ਾਸਨ ਵੱਲੋਂ ਟੈਂਟ ਨਹੀਂ ਲਾਉਣ ਦਿੱਤਾ ਗਿਆ। ਅਸੀਂ ਨਿੰਦਾ ਕਰਦੇ ਹਾਂ, ਕਿਉਂਕਿ ਮੁਲਾਜ਼ਮ ਵੀ, ਸਾਡੀਆਂ ਭੈਣਾਂ ਵੀ ਸੜਕ ਤੇ ਪਈਆਂ ਹਨ ਰਜਾਈਆਂ ਲੈ ਕੇ। ਕਾਰਨ ਇਹ ਹੈ ਕਿ ਉਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਨਹੀਂ ਕੀਤਾ ਜਾ ਰਿਹਾ ਅਤੇ ਕੰਪਿਊਟਰ ਅਧਿਆਪਕਾਂ ਦੇ ਉੱਪਰ ਛੇਵਾਂ ਪੇ ਲਾਗੂ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਇੱਕ ਪਾਸੇ ਹੋਰ ਵੀ ਤਾਜ਼ਾ ਖਬਰ ਪ੍ਰਾਪਤ ਹੋਈ ਹੈ ਕਿ ਜੋ ਆਰਟ ਐਂਡ ਕਰਾਫਟ ਵਾਲੇ ਹਨ ਜਾਂ ਪੀਟੀਆਈ ਵਾਲੇ ਟੀਚਰ ਹਨ, ਉਹਨਾਂ ਦਾ ਸਕੇਲ ਕਹਿ ਦਈਏ ਆਪਾਂ ਗ੍ਰੇਡ 4400 ਤੋਂ ਘਟਾ ਕੇ 3200 ਕਰ ਦਿੱਤਾ ਹੈ। ਸਰਕਾਰ ਨੇ ਤਨਖਾਹ ਵਧਾਉਣੀ ਤਾਂ ਕੀ ਸੀ, ਪਰ ਉਹਨਾਂ ਦੀ ਤਨਖਾਹ ਆਰਟ ਐਂਡ ਕਰਾਫਟ ਵਾਲਿਆਂ ਦੀ ਅਤੇ ਪੀਟੀਆਈ ਟੀਚਰਾਂ ਦੀ ਤਨਖਾਹ ਘਟਾ ਦਿੱਤੀ ਗਈ ਹੈ, ਜਿਸ ਕਰਕੇ ਅੱਜ ਜੋ ਪੰਜਾਬ ਦਾ ਪ੍ਰਧਾਨ ਆ ਅਮਨ ਅਰੋੜਾ, ਕੈਬਨਿਟ ਮੰਤਰੀ ਵੀ ਹੈ, ਉਹਦੀ ਕੋਠੀ ਦਾ ਜੋ ਕਿ ਘਿਰਾਓ ਸੁਨਾਮ ਦੇ ਵਿੱਚ ਜਾ ਕੇ ਕੀਤਾ ਜਾਊਗਾ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਪੰਜਾਬ ਸਰਕਾਰ ਦੇ ਵਿੱਚ ਹਜ਼ਾਰਾਂ ਪਈਆਂ ਖਾਲੀਆਂ ਅਸਾਮੀਆਂ ਭਰੀਆਂ ਨਹੀਂ ਜਾ ਰਹੀਆਂ, ਜਿਸ ਕਰਕੇ ਮੁਲਾਜ਼ਮਾਂ ਨੂੰ ਸੀਐਲ ਛੁੱਟੀ ਲੈਣੀ ਮੁਸ਼ਕਲ ਹੋ ਚੁੱਕੀ ਹੈ। ਦੇਖਦੇ ਹਾਂ ਕਿ ਆਪਾਂ ਜੋ ਗੁਰੂ ਗੋਬਿੰਦ ਸਿੰਘ ਥਰਮਲ ਰੋਪੜ ਦੇ ਵਿੱਚ ਜਾਂ ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਜੋ ਮੁਲਾਜ਼ਮ ਬਹੁਤ ਹੀ ਘੱਟ ਹਨ, ਇੱਕ ਇੱਕ ਕਰਮਚਾਰੀ ਚਾਰ ਚਾਰ ਲੋਕੇਸ਼ਨ 'ਤੇ ਕੰਮ ਕਰਦਾ ਹੈ, ਜਿਸ ਕਾਰਨ ਸੀਐਲ ਛੁੱਟੀ ਮੁਸ਼ਕਲ ਮਿਲਣੀ ਹੋ ਗਈ ਹੈ, ਕਿਉਂਕਿ ਦਸੰਬਰ ਮਹੀਨੇ ਵਿੱਚ ਮੁਲਾਜ਼ਮਾਂ ਇਹ ਹੁੰਦਾ ਕਿ ਅਸੀਂ ਕੰਮ ਕਰਾਂਗੇ, ਛੁੱਟੀਆਂ ਬਚਾ ਕੇ ਰੱਖਦੇ ਆ ਵੀ ਸੀਐਲ ਛੁੱਟੀ ਦਸੰਬਰ 'ਚ ਲਵਾਂਗੇ, ਪਰ ਉਹ ਵੀ ਛੁੱਟੀ ਮਿਲ ਨਹੀਂ ਰਹੀ, ਜਿਸ ਕਾਰਨ ਮੁਲਾਜ਼ਮ ਬਹੁਤ ਮੁਸ਼ਕਲਾਂ ਆਉਂਦੀਆਂ ਹਨ। ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਅਤੇ ਪੁਰਾਣੀ ਪੈਨਸ਼ਨ ਸਕੀਮ 1972 ਅਨੁਸਾਰ ਲਾਗੂ ਕੀਤੀ ਜਾਵੇ। 15/15 ਦਾ ਨੋਟਿਸ ਰੱਦ ਕਰਕੇ ਜੋ ਪ੍ਰੀਮੀਅਮ ਮੁਲਾਜ਼ਮਾਂ ਦੀ ਤਨਖਾਹ ਫਿਕਸ ਕੀਤੇ ਜਾਣ।
ਉਸ ਤੋਂ ਬਾਅਦ ਵੱਡੀ ਮੰਗ ਇਹ ਹੈ ਕਿ 2016 ਤੋਂ ਪੇ ਕਮਿਸ਼ਨ ਦਾ ਏਰੀਅਰ, ਜੋ ਕਿ ਕਰੋੜਾਂ ਰੁਪਈਆ ਬਣਦਾ ਹੈ, ਉਹ ਦਿੱਤਾ ਜਾਵੇ, ਜਿਸ ਨੂੰ ਆਉਣ ਵਾਲੀ 18 ਦਸੰਬਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਫੈਸਲਾ ਕਰ ਸਕਦਾ ਹੈ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।